ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਲੋਕਾਂ ਦੀ ਮਾਨਸਿਕਤਾ ਇੰਨੀ ਕਮਜ਼ੋਰ ਆ ਨਾ, ਕਹਿੰਦੇ ਕੰਮ ਘੱਟ ਖੁੱਲਦੇ ਆ ਸਾਡੇ ਇੰਡੀਆ ਦੇ ਵਿੱਚ, ਡੇਰੇ ਜ਼ਿਆਦਾ ਖੁੱਲਦੇ ਆ। ਡੇਰਿਆਂ ਤੇ ਕੰਮ ਜ਼ਿਆਦਾ ਮਿਲਦਾ ਹੈਗਾ, ਕਿਉਂਕਿ ਫੈਕਟਰੀਆਂ ਫੂਕਟਰੀਆਂ 'ਚ ਕੰਮ ਕਿੱਥੇ ਮਿਲਦਾ। ਅੱਜ ਕੱਲ੍ਹ ਨਿੱਕੇ ਨਿੱਕੇ ਜਵਾਕਾਂ 'ਚ ਪਾਉਣ ਆਈ ਜਾਂਦੀ ਆ, ਉਹ ਚੌਂਕੀਆਂ ਲਾ ਰਹੇ ਨੇ, ਪੱਗਾਂ 'ਚ ਸ਼ਰਫ ਫਸਾਏ ਹੋਏ ਨੇ, ਜਿਨ੍ਹਾਂ ਦੇ ਦਾੜੀਆਂ ਕੇਸ ਵਾਲੇ, ਉਹ ਮੱਥੇ ਟੇਕੀ ਜਾ ਰਹੇ ਨੇ। ਜੇ ਕੋਈ ਬੁੜੀ ਨੂੰ ਕੋਈ ਹੱਥ ਲਾ ਦੇ, ਮਾੜਾ ਕੋਈ ਟੱਚ ਕਰ ਦੇ, ਤੁਰਿਆ ਜਾਂਦਾ ਬੰਦਾ, ਉਹਨੂੰ ਗਲ ਪੈਂਦੀਆਂ ਨੇ। ਜੇ ਬਾਬਾ ਥੱਪੜ ਵੀ ਮਾਰ ਦੇ ਨਾ, ਉਹ ਤੋਂ ਪਿਆਰ ਨਾਲ ਖਾਂਦੀਆਂ ਨੇ। ਅਗਲਾ ਛੇੜਦਾ ਵੀ ਆ ਪੂਰੇ ਸਰੀਰ ਨੂੰ ਤੇ ਬੁੜੀਆਂ ਤਾਂ ਵੀ ਨਹੀਂ ਬੋਲਦੀਆਂ। ਉਹਦਾ ਮਾੜਾ ਜਿਹਾ ਕੋਈ ਟੱਚ ਕਰਦੇ, ਵੇ ਕੁੱਤਿਆ, ਕਮੀਨਿਆ, ਕੰਜਰਾ, ਤੇਰੀ ਮਾਂ ਤੇਰੀ ਭੈਣ ਦੀ ਕਰ ਦਿੰਦੀ ਆ। ਲੈ ਵੀਡੀਓ ਦਿਖਾਉਣ ਲੱਗਿਆ, ਸੱਚੀਆਂ ਗੱਲਾਂ ਨੇ। ਆ ਦੇਖਿਓ, ਮਜਾਲ ਆ, ਲੈ ਮੰਨਦੇ ਹੋ? ਇਹ ਸਾਡੇ ਇੰਡੀਆ ਦੀ ਆ, ਦੇਖ ਖੜੀ, ਉਹ ਦੇਖੋ ਲੈ, ਇਹ ਇਹ ਲੋਕ ਨੇ ਸਾਡੇ, ਕਿੱਧਰ ਗੱਲ ਹੈ? ਮਜਾਲ ਆ ਭੋਰਾ ਕੁਛ ਕੋਈ ਕੁਛ ਕੀ ਜਾਵੇ। ਲੈ ਇੱਕ ਦੂਜਾ ਬਾਬਾ ਹੋਰ ਆ ਗਿਆ, ਲੈ ਦੇਖੋ, ਲੈ ਬੋਲੋ ਹੁਣ, ਚੱਕੋ ਜੀ ਲੋ। ਤੇ ਇੰਨੇ ਲੋਕੀ ਬੈਠੇ ਆ, ਅਗਰ ਸਾਹਮਣੇ ਕਰ ਰਿਹਾ ਸਾਰਾ ਕੁਝ, ਲੋਕੀ ਬੈਠੇ ਸਾਹਮਣੇ ਕਰ ਸਾਰਾ ਕੁਝ ਕਰ ਰਿਹਾ, ਪਰ ਲੋਕੀ ਬਾਬਾ ਜੀ ਨੂੰ ਹੱਥ ਜੋੜੀ ਬੈਠੇ ਆ। ਫਿਰ ਕਹਿੰਦੇ ਗੁਫਾ ਵਾਲੇ ਬਾਬਾ ਜੀ ਆਉਂਦੇ ਆ, ਉਹਨਾਂ ਨੇ ਤਾਂ ਭਾਈ ਆਪਣਾ ਕੰਮ ਕਰਨਾ ਹੀ ਆ, ਫਿਰ ਭਾਵਨਾ ਭੜਕਦੀ ਆ। ਧੰਨਵਾਦ ਜੀ, ਜੀਂਦੇ ਵਸਦੇ ਰਹੋ।